ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲਜਿੰਦਰ ਕਿਚਨ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਹੇਲਦੀ ਟੇਸਟੀ weight loss ਵਾਸਤੇ ਆਪਾਂ ਬਣਾਉਣ ਲੱਗੀ ਜੀ ਫੁੱਲ ਮਖਾਣੇ ਦੀ ਰੈਸਪੀ ਬਹੁਤ ਹੀ ਸੌਖੇ ਤਰੀਕੇ ਦੇ ਨਾਲ। ਕੜਾਹੀ ਵਿੱਚ ਆਪਾਂ ਪਾਣੇ ਆ 2 ਚਮਚੇ ਦੇਸੀ ਘਿਓ ਦੇ। ਬਿਨਾਂ ਘਿਓ ਤੋਂ ਵੀ ਤੁਸੀਂ ਇਹਨੂੰ ਬਣਾ ਸਕਦੇ ਆ, ਪਰ ਜੋ ਵੀ ਆਪਾਂ ਲੂਣ ਮਿਰਚ ਮਸਾਲਾ ਦੇ ਵਿੱਚ ਪਾਉਣਾ, ਬਿਨਾਂ ਘਿਓ ਤੋਂ ਇਹਨੂੰ ਉਹ ਲੱਗਣਾ ਨਹੀਂਗਾ। ਇਸ ਕਰਕੇ ਆਪਾਂ ਥੋੜ੍ਹਾ ਜਿਹਾ ਪਾ ਲਿਆ ਘਿਓ। ਇਹ ਲਏ ਆਪਾਂ ਫੁੱਲ ਮਖਾਣੇ ਜੀ, ਤੇ ਇਹਨਾਂ ਨੂੰ ਆਪਾਂ ਘਿਓ ਦੇ ਵਿੱਚ ਚੰਗੀ ਤਰ੍ਹਾਂ ਘੱਟ ਸੇਕ ਦੇ ਉੱਤੇ ਇਹਨਾਂ ਨੂੰ ਕ੍ਰਿਸਪੀ ਕਰਨਾ। ਆਪਾਂ ਹੱਥ ਨਾਲ ਤੋੜ ਕੇ ਇਹਨਾਂ ਨੂੰ ਦੇਖੀ ਜਾਣਾ, ਜਦੋਂ ਇਹ ਕ੍ਰਿਸਪੀ ਹੋ ਗਏ ਤੇ ਉਸ ਵੇਲੇ ਆਪਣੇ ਇਹ ਬਣ ਜਾਣੇ ਆ। ਬਿਲਕੁਲ ਸੌਖੇ ਤਰੀਕੇ ਨਾਲ weight loss ਵਾਸਤੇ, ਤੇ ਹਲਕਾ ਜਿਹਾ ਇਹ ਜਿਹੜਾ ਆ ਆਪਣਾ ਨਮਕੀਨ ਬਣ ਜਾਂਦਾ ਆ, ਤੇ ਇਹਨੂੰ ਆਪਾਂ ਇਸ ਤਰ੍ਹਾਂ ਤਿਆਰ ਕਰ ਸਕਦੇ ਆ ਜੀ। ਤੇ ਬਿਨਾਂ ਘਿਓ ਤੋਂ ਭੁੰਨਣਾ ਤਾਂ ਬਿਨਾਂ ਘਿਓ ਤੋਂ ਇਹਨੂੰ ਭੁੰਨ ਲਓ। ਵੀਡੀਓ ਤੁਹਾਨੂੰ ਪਤਾ ਅਸੀਂ ਬਿਲਕੁਲ ਸੌਖੇ ਜਿਹੇ ਤਰੀਕੇ ਦੇ ਨਾਲ ਛੋਟੀ ਜਿਹੀ ਰੱਖ ਕੇ ਬਣਾਉਂਦੇ ਹੁੰਦੇ ਆ। ਵੀਡੀਓ ਚੰਗੀ ਲੱਗਦੀ ਹੁੰਦੀ ਆ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਜੀ, ਲਾਈਕ ਕਰ ਲਿਆ ਕਰੋ, ਸਪੋਰਟ ਕਰ ਦਿਆ ਕਰੋ ਮੇਰੇ ਚੈਨਲ ਨੂੰ। ਨਵੇਂ ਵੀਵਰ ਜਿਹੜੇ ਜੁੜਦੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਤੁਹਾਡੀ ਸਪੋਰਟ ਦੀ ਲੋੜ ਆ ਮੈਨੂੰ। ਤੇ ਹਰ ਵੀਡੀਓ 'ਚ ਮੈਂ ਯਾਦ ਕਰਾਨੀ ਵੀ ਕਮੈਂਟ ਜ਼ਰੂਰ ਕਰਿਆ ਕਰੋ ਜੀ, ਕਮੈਂਟ ਦੇ ਨਾਲ ਸਾਨੂੰ ਐਨਰਜੀ ਮਿਲਦੀ ਆ। ਤੇ ਥੋੜ੍ਹੇ ਜਿਹੇ ਜਿਹੜੇ ਕ੍ਰਿਸਪੀ ਹੋ ਗਏ ਆ, ਥੋੜ੍ਹੇ ਜਿਹਾ ਲਾਲ ਮਿਰਚ ਪਾਊਡਰ ਪਾਤਾ ਹੈ, ਤਿੱਖਾ ਨਹੀਂ ਹੈਗਾ ਇਹ। ਥੋੜ੍ਹਾ ਜਿਹਾ ਆਪਾਂ ਪਾਤਾ ਚਾਟ ਮਸਾਲਾ, ਰੰਗ ਵਾਸਤੇ ਵਧੀਆ ਆ। ਥੋੜ੍ਹੀ ਜਿਹੀ ਆਪਾਂ ਬਿਲਕੁਲ ਇੱਕ ਪਿੰਚ ਹਲਦੀ ਇਹਦੇ ਵਿੱਚ ਪਾਵਾਂਗੇ, ਉਹਦੇ ਨਾਲ ਵੀ ਰੰਗ ਵਧੀਆ ਬਣ ਜਾਊਗਾ। ਤੇ ਦੇਖੋ ਬਿਲਕੁਲ ਥੋੜ੍ਹੀ ਜਿਹੀ ਹਲਦੀ ਪਾਈ ਆਪਾਂ, ਤੇ ਨਾਲ ਦੀ ਨਾਲ ਇਹਨੂੰ ਆਪਾਂ ਜਿਹੜਾ ਰੋਸਟ ਕਰੀ ਜਾਂਦੇ ਆ ਤਾਂ ਕਿ ਕ੍ਰਿਸਪੀ ਹੋ ਜਾਣ ਇਹ, ਤੇ ਨਾਲ ਦੀ ਨਾਲ ਜਿਹੜਾ ਆਪਾਂ ਮਸਾਲਾ ਇਹਦੇ ਵਿੱਚ ਲਾਇਆ ਉਹ ਇਹਨੂੰ ਚੰਗੀ ਤਰ੍ਹਾਂ ਲੱਗ ਜਾਵੇ, ਇਸੇ ਕਰਕੇ ਆਪਾਂ ਘਿਓ ਪਾਇਆ ਸੀ। ਤੇ ਇਹ ਤੁਸੀਂ ਕਿਤੇ ਆਫਿਸ ਵਿੱਚ ਜਾਂਦੇ, ਉਹ ਵੀ ਤੁਸੀਂ ਇਸ ਤਰ੍ਹਾਂ ਰੋਸਟ ਕਰਕੇ ਟਿਫਨ ਦੇ ਵਿੱਚ ਪਾ ਕੇ ਲੈ ਕੇ ਜਾ ਸਕਦੇ ਆ ਕੋਲ। ਤੇ ਕਿਤੇ ਵੀ ਆਪਾਂ ਜਾਣਾ ਆ, ਇਸ ਤਰ੍ਹਾਂ ਜਿਹੜੇ ਹਲਕੇ ਫੁਲਕੇ ਹੁੰਦੇ ਆ ਇਹ, ਤੇ ਟੇਸਟੀ ਵੀ ਬਹੁਤ ਹੁੰਦੇ, ਹੈਲਦੀ ਵੀ ਹੁੰਦੇ ਆ, ਫਾਈਬਰ ਭਰਪੂਰ ਹੁੰਦੇ ਆ ਇਹ। ਤੇ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਰੋਸਟ ਕਰਕੇ ਤੇ ਕੋਲ ਲਿਜਾ ਸਕਦੇ ਆ ਜੀ। ਤੇ ਦੇਖੋ ਇਹ ਜਿਹੜੇ ਮੈਂ ਨਾਲ ਦੀ ਨਾਲ ਇਹਨਾਂ ਨੂੰ ਚੈੱਕ ਕਰੀ ਜਾਂਦੀ ਆ, ਤੇ ਹਾਲੇ ਤੱਕ ਆਪਾਂ ਇਹਨਾਂ ਵਿੱਚ ਨਮਕ ਨਹੀਂ ਪਾਇਆ। ਥੋੜ੍ਹਾ ਜਿਹਾ ਨਮਕ ਵੀ ਆਪਾਂ ਇਹਦੇ ਵਿੱਚ ਪਾਉਣਾ ਆ। ਤੇ ਦੇਖੋ ਬਿਲਕੁਲ ਥੋੜ੍ਹਾ ਜਿਹਾ, ਕਿਉਂਕਿ ਚਾਟ ਮਸਾਲੇ ਦੇ ਵਿੱਚ ਵੀ ਨਮਕ ਹੁੰਦਾ ਆ, ਇਸ ਕਰਕੇ ਥੋੜ੍ਹਾ ਜਿਹਾ ਨਮਕ ਵੀ ਆਪਾਂ ਪਾ ਦਿੱਤਾ ਇਹਦੇ ਵਿੱਚ। ਤੇ ਇੱਦਾਂ ਮਿਕਸ ਕਰੀ ਜਾਂਦੇ ਆ, ਨਾਲ ਦੀ ਨਾਲ ਇਹ ਜਿਹੜੇ ਕ੍ਰਿਸਪੀ ਹੋਈ ਜਾਊਗੇ, ਨਾਲ ਦੀ ਨਾਲ ਮਸਾਲਾ ਇਹ 'ਚ ਰਲ ਜਾਊਗਾ। ਤੇ ਫਿਰ ਇਹਨੂੰ ਤੋੜ ਕੇ ਦੇਖ ਲੈਂਦੇ ਆ। ਫਟਾਫਟ ਬਣ ਜਾਂਦੇ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ, ਤੇ 2-3 ਮਿੰਟ ਦੇ ਵਿੱਚ ਵਿੱਚ ਇਹ ਜਿਹੜੇ ਤਿਆਰ ਹੋ ਜਾਂਦੇ ਆ। ਤੇ ਕੜਾਹੀ ਵੀ ਆਪਣੀ ਭਾਰੇ ਤਲੇ ਵਾਲੀ ਆ, ਜੇ ਥੋੜ੍ਹਾ ਬਹੁਤਾ ਰਹਿ ਗਿਆ ਤਾਂ ਹੁਣ ਕੜਾਹੀ ਦੇ ਵਿੱਚ ਜਿਹੜੇ ਕ੍ਰਿਸਪੀ ਹੋ ਜਾਣਾ ਆ। ਤੇ ਸੇਕ ਨੂੰ ਘੱਟ ਰੱਖਣਾ ਆਪਾਂ, ਜ਼ਿਆਦਾ ਨਹੀਂ ਕਰਨਾ, ਨਹੀਂ ਤਾਂ ਇੱਕਦਮ ਕਾਲੇ ਹੋ ਜਾਣਾ ਇਹਨਾਂ ਨੇ, ਰਹਿਣਾ ਚੀੜੇ ਜਿਹੇ ਆ। ਜੇ ਚੰਗੀ ਤਰ੍ਹਾਂ ਕ੍ਰਿਸਪੀ ਨਹੀਂ ਹੋਊਗੇ ਤਾਂ ਚੀੜੇ ਰਹਿਣਗੇ ਇਹ। ਤੇ ਦੇਖੋ ਜੀ ਆਪਣੇ ਜਿਹੜੇ ਫੁੱਲ ਮਖਾਣੇ ਵਧੀਆ ਤਰੀਕੇ ਦੇ ਨਾਲ ਬਣ ਕੇ ਤਿਆਰ ਹੋ ਗਏ, ਕ੍ਰਿਸਪੀ ਹੋ ਗਏ ਆ। ਇੱਕ ਪਲੇਟ 'ਚ ਕੱਢ ਕੇ ਮਾੜਾ ਜਿਹਾ ਠੰਡੇ ਕਰ ਲੈਂਦੇ ਇਹਨਾਂ ਨੂੰ, ਤੇ ਫਿਰ ਇਹਨਾਂ ਨੂੰ ਇੱਕ ਆਪਾਂ ਲੰਚ ਬਾਕਸ ਦੇ ਵਿੱਚ ਪਾ ਲੈਂਦੇ ਆ।
ਤੇ ਕਿਤੇ ਵੀ ਤੁਸੀਂ ਬਾਹਰ ਅੰਦਰ ਜਾਂਦੇ, ਇਹਨਾਂ ਨੂੰ ਇਸ ਤਰ੍ਹਾਂ ਜਿਹੜੇ ਆ ਰੋਸਟ ਕਰਕੇ ਲਿਜਾ ਸਕਦੇ ਆ। ਬਹੁਤ ਸੋਹਣੇ ਆਪਣੇ ਫੁੱਲਮਖਾਣੇ ਜਿਹੜੇ ਆ ਟੇਸਟੀ ਹੈਲਦੀ ਬਣ ਕੇ ਤਿਆਰ ਹੋ ਗਏ ਆ ਸੌਖੇ ਤਰੀਕੇ ਨਾਲ। ਵੀਡੀਓ ਚੰਗੀ ਲੱਗੀ ਤਾਂ ਇਹਨੂੰ ਸ਼ੇਅਰ ਕਰ ਦਿਓ, ਸਪੋਰਟ ਕਰਿਓ ਮੇਰੇ ਚੈਨਲ ਨੂੰ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।